Punjab Congress ਦੇ ਦੋ ਵੱਡੇ ਆਗੂ ਪ੍ਰਤਾਪ ਸਿੰਘ Bajwa ਤੇ ਨਵਜੋਤ ਸਿੰਘ ਸਿੱਧੂ ਆਪਸ 'ਚ ਉਲਝ ਗਏ ਨੇ। Bajwa ਨੇ ਕਿਹਾ ਹੈ ਕਿ ਸਿੱਧੂ ਜਦੋਂ ਕਾਂਗਰਸ ਦੇ ਪ੍ਰਧਾਨ ਬਣੇ ਸਨ ਤਾਂ ਉਹ ਪਾਰਟੀ ਨੂੰ ਅਠੱਤਰ ਤੋਂ ਅਠਾਰਾਂ ਸੀਟਾਂ ਤੇ ਲੈ ਆਏ, ਉਹ ਆਪਣਾ ਅਲੱਗ ਅਖਾੜਾ ਨਾ ਬਣਾਉਣ। ਇਸ ਤੇ ਸਿੱਧੂ ਨੇ ਆਪਣੇ ਐਕਸ ਅਕਾਊਂਟ ਤੇ ਜਵਾਬੀ ਹਮਲਾ ਕੀਤਾ ਹੈ। ਸਿੱਧੂ ਨੇ ਕਿਹਾ ਕਿ ਤੁਸੀਂ I N D I A ਦੀ ਸਿਆਸਤ ਨੂੰ ਖਾਰਜ ਕਰਦਿਆਂ ਕਹਿੰਦੇ ਹੋ ਕਿ ਇਸ ਗੱਠਜੋੜ ਦੇ ਸਿਆਸੀ ਫੈਸਲੇ ਨੂੰ ਲਾਗੂ ਨਹੀਂ ਕਰੋਗੇ, ਤਾਂ ਇਹ ਕੋਈ ਵੱਖਰਾ ਅਖਾੜਾ ਨਹੀਂ ਹੈ। ਸਿੱਧੂ ਨੇ ਕਿਹਾ ਕਿ ਮੈਂ ਹਾਈ ਕਮਾਂਡ ਨਾਲ ਖੜਾ ਹੋ ਕੇ ਪੰਜਾਬ ਲਈ ਲੜਾਂਗਾ, ਤਾਂ ਇਹ ਅਲੱਗ ਅਖਾੜਾ ਕਿਵੇਂ ਬਣ ਗਿਆ? ਕਾਂਗਰਸ ਦੇ ਅਠੱਤਰ ਚੋਂ ਅਠਾਰਾਂ ਵਿਧਾਇਕਾਂ ਦੀ ਜ਼ਿੰਮੇਵਾਰੀ ਤੁਹਾਡੇ ਤੇ ਹੈ, ਨਾ ਕਿ ਸਿੱਧੂ ਤੇ। ਸਿੱਧੂ ਦੀ ਲੁੱਟ ਖਤਮ ਕਰਨ ਦਾ ਪੰਜਾਬ ਏਜੰਡਾ ਖਾਰਜ ਕਰਕੇ ਤੁਸੀਂ ਦਲਿਤ ਕਾਰਡ ਖੇਡਿਆ ਸੀ। ਦੱਸਣਯੋਗ ਹੈ ਕਿ ਪਿਛਲੇ ਦਿਨੀ ਬਠਿੰਡਾ ਦੇ ਪਿੰਡ ਮਹਿਰਾਜ 'ਚ ਹੋਈ ਰੈਲੀ ਦੌਰਾਨ ਸਿੱਧੂ ਨੇ ਕਾਂਗਰਸ ਦੇ ਸਾਬਕਾ ਮੁੱਖ ਮੰਤਰੀਆਂ ਕੈਪਟਨ ਅਮਰਿੰਦਰ ਸਿੰਘ ਤੇ ਚਰਨਜੀਤ ਸਿੰਘ ਚੰਨੀ ਤੇ ਨਿਸ਼ਾਨਾ ਵਿੰਨ੍ਹਿਆ ਸੀ। ਇਸ ਤੇ ਵਿਧਾਨ ਸਭਾ 'ਚ ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ Bajwa ਨੇ ਟਿੱਪਣੀ ਕੀਤੀ ਹੈ। Bajwa ਨੇ ਕਿਹਾ ਕਿ ਨਵਜੋਤ ਸਿੰਘ ਸਿੱਧੂ ਜਦੋਂ ਕਾਂਗਰਸ ਦੇ ਪ੍ਰਧਾਨ ਸਨ ਤਾਂ ਉਹ ਪਾਰਟੀ ਨੂੰ ਅਠੱਤਰ ਚੋਂ ਅਠਾਰਾਂ ਸੀਟਾਂ ਤੇ ਲੈ ਆਏ, ਉਹ ਆਪਣਾ ਅਲੱਗ ਅਖਾੜਾ ਨਾ ਬਣਾਉਣ, ਪਾਰਟੀ ਦੀਆਂ ਰੈਲੀਆਂ 'ਚ ਸ਼ਿਰਕਤ ਕਰਨ। ਉੱਧਰ ਕੁਝ ਸਾਬਕਾ ਕਾਂਗਰਸੀ ਵਿਧਾਇਕਾਂ ਤੇ ਆਗੂਆਂ ਨੇ ਵੀ Bajwa ਤੋਂ ਇੰਟਰਨੈਟ ਮੀਡੀਆ ਤੇ ਸਵਾਲ ਕੀਤਾ ਹੈ। ਇਹਨਾਂ 'ਚ ਸਾਬਕਾ ਵਿਧਾਇਕ ਨਾਜਰ ਸਿੰਘ ਮਨਸ਼ਾਹੀਆਂ, ਰਜਿੰਦਰ ਸਿੰਘ ਸਮਾਣਾ, ਮਹੇਸ਼ਇੰਦਰ ਸਿੰਘ, ਰਮਿੰਦਰ ਆਵਲਾ, ਜਗਦੇਵ ਸਿੰਘ ਕਮਾਲੂ, ਵਿਜੇ ਕਾਲੜਾ ਸਮੇਤ ਹਰਵਿੰਦਰ ਸਿੰਘ ਲਾਡੀ, ਰਾਜਵਰ ਸਿੰਘ ਰਾਜਾ ਆਦਿ ਹੋਰ ਕਈ ਲੋਕ ਸ਼ਾਮਲ ਨੇ। ਇਹਨਾਂ ਆਗੂਆਂ ਨੇ ਕਿਹਾ ਕਿ ਅਸੀਂ ਕਾਂਗਰਸੀ ਅਹੁਦੇਦਾਰ ਤੇ ਵਰਕਰ ਪੁੱਛਣਾ ਚਾਹੁੰਦੇ ਹਾਂ ਕਿ ਪੰਜਾਬ ਕਾਂਗਰਸ ਦੇ ਪ੍ਰੋਗਰਾਮਾਂ 'ਚ ਨਾ ਤਾਂ ਸਾਨੂੰ ਤੇ ਨਾ ਹੀ ਸਿੱਧੂ ਨੂੰ ਸੱਦਾ ਦਿੱਤਾ ਜਾਂਦਾ ਹੈ। ਜੇ ਅਸੀਂ ਕਾਂਗਰਸ ਦੀ ਬਿਹਤਰੀ ਲਈ ਪਾਰਟੀ ਵਰਕਰਾਂ ਦੇ ਸੱਦੇ ਤੇ ਰੈਲੀ ਕੀਤੀ ਆ ਤਾਂ ਅੱਠ ਹਜ਼ਾਰ ਤੋਂ ਜ਼ਿਆਦਾ ਦੀ ਭੀੜ ਇਕੱਠੀ ਹੋਈ, ਤਾਂ ਸਾਨੂੰ ਉਤਸ਼ਾਹ ਕਰਨ ਦੀ ਬਜਾਏ ਸਾਨੂੰ ਮਾੜਾ ਕਿਉਂ ਕਿਹਾ ਜਾ ਰਿਹਾ ਹੈ? ਅਸੀਂ ਅਹੁਦੇਦਾਰ ਤੇ ਵਰਕਰ ਕਾਂਗਰਸ ਪਾਰਟੀ ਦੀ ਭਲਾਈ ਲਈ ਦਿਨ ਰਾਤ ਲੱਗੇ ਹੋਏ ਹਾਂ, ਪਰ ਸਿੱਧੂ ਨਾਲ ਨਜ਼ਦੀਕੀ ਕਾਰਨ ਪਾਰਟੀ 'ਚ ਸਾਡੇ ਨਾਲ ਭੇਦਭਾਵ ਕਿਉਂ ਕੀਤਾ ਜਾ ਰਿਹਾ ਹੈ?